ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਬਾਈ ਤੇਜਿੰਦਰ ਸਿੰਘ।
ਅੱਜ ਹਸਪੀਟਲ ਪਏ ਹੋ, ਕੀ ਗੱਲ ਹੋ ਗਈ?
ਕੱਲ੍ਹ ਵੀਰੇ ਸ਼ਾਮ ਨੂੰ ਨਾ ਗੱਡੀ ਇੱਥੋਂ 5:20 ਦੇ ਨਿਹਾਲ ਸਿੰਘ ਵਾਲੇ ਨੂੰ ਚੱਲ ਰਹੀ ਸੀ।
ਕਿਹੜੀ ਗੱਡੀ ਸੀ ਜੀ?
ਗੱਡੀ PB 10 HD 2619 Jagraon depot ਦੀ।
ਠੀਕ ਹੈ ਜੀ, ਬੱਸ ਸੀਗੀ ਜੀ? ਬੱਸ।
ਬੱਸ ਸੀਗੀ, ਹਾਂਜੀ।
ਹਾਂਜੀ।
ਮੈਂ ਕੰਡਕਟਰ ਹਾਂ ਅਤੇ ਡਿਊਟੀ ਸੀਗੀ ਮੇਰੀ ਲੱਗੀ ਹੋਈ।
ਠੀਕ ਹੈ ਜੀ। ਹਾਂਜੀ।
ਅਤੇ ਮੈਂ ਟਿਕਟਾਂ, ਉਹ ਗੱਡੀ ਕਾਫੀ ਜ਼ਿਆਦਾ ਭਰਦੀ ਕਰਕੇ ਨਾ ਮੈਂ ਪਹਿਲਾਂ ਟਿਕਟਾਂ ਕੱਟ ਰਿਹਾ ਸੀ ਮਗਰੋਂ।
ਠੀਕ ਹੈ ਜੀ।
ਇੱਕ ਮੁੰਡਾ ਅਤੇ ਇੱਕ ਕੁੜੀ ਪਿੰਡ ਮੱਲੇ ਦੇ ਬੈਠੇ ਸੀ ਦੋਨੇ ਜਾਣੇ।
ਹਾਂਜੀ।
ਮੈਂ ਉਹ ਜਦੋਂ ਟਿਕਟਾਂ ਕੱਟੀਆਂ ਅਤੇ ਉਹ ਕੁੜੀ ਟਿਕਟ ਕੱਟ ਕੇ ਮੁੰਡੇ ਨੂੰ ਮੈਂ ਕਿਹਾ ਬਿੱਲਿਆ ਟਿਕਟ ਲੈ ਲਾ।
ਹਾਂਜੀ।
ਕਹਿੰਦਾ ਜੀ ਮੈਂ ਤਾਂ ਬਾਹਰ ਉਤਰਨਾ ਗਾ, ਮੈਂ ਤਾਂ ਵੈਸੇ ਹੀ ਬੈਠਾ 10 ਮਿੰਟ। ਮੈਂ ਕਿਹਾ ਵੀ ਜੇ ਬਾਹਰ ਉਤਰਨਾ, ਬਾਹਰ ਹੁਣ ਸਿਸਟਮ ਚੇਂਜ ਹੋ ਗਿਆ ਵੀ ਬਾਹਰ ਗੱਡੀ ਨਹੀਂ ਖੜ੍ਹਨ ਦਿੰਦੇ, ਚਲਾਨ ਹੋਊਗਾ ਤੁਹਾਡਾ।
ਠੀਕ ਹੈ ਜੀ।
ਅਤੇ ਕਹਿੰਦਾ ਨਹੀਂ ਜੀ ਮੈਂ ਤਾਂ ਬੈਠਣਾ ਹੀ। ਮੈਂ ਕਿਹਾ ਵੀ ਜਾਂ ਤਾਂ ਥੱਲੇ ਹੋ ਜਾ ਜਾਂ ਟਿਕਟ ਲੈ ਲਾ।
ਹਾਂਜੀ।
ਥੱਲੇ ਉਤਰ ਕੇ ਦੁਬਾਰਾ ਫੇਰ ਚੜ੍ਹ ਗਿਆ, ਕਹਿੰਦਾ ਟਿਕਟ ਕੱਟ ਦੇ।
ਹਾਂਜੀ।
ਮੁੜ ਕੇ ਜਦ ਟਿਕਟ ਕੱਟ ਕੇ ਸਾਡੇ ਕੋਈ ਯਾਦ ਚੇਤੇ ਨਹੀਂ ਸੀ, ਉਹਨੇ ਗਾਹਾਂ ਬੰਦੇ ਸੱਦ ਲਏ, ਸਾਡੀ ਬੱਸ ਘੇਰ ਲਈ ਪਿੰਡ ਮੱਲੇ। ਆਪਦੇ ਪਿੰਡ ਮੱਲੇ ਘੇਰੀ ਆ ਜੀ।
ਪਿੰਡ ਮੱਲੇ ਘੇਰੀ ਸੀ ਜੀ? ਅਤੇ ਬੈਠਾ ਕਿੱਥੇ ਸੀਗਾ ਉਹ ਬੱਸ 'ਤੇ?
ਬੈਠਾ ਉਹ ਇੱਥੋਂ ਹੀ ਸੀਗਾ, ਜਗਰਾਉਂ ਤੋਂ ਹੀ।
ਜਗਰਾਉਂ ਤੋਂ, ਠੀਕ ਹੈ ਜੀ।
ਹਾਂਜੀ। ਅਤੇ ਉੱਥੇ ਉਹਨਾਂ ਨੇ ਸਾਡੇ ਨਾਲ ਪਹਿਲਾਂ ਤਾਂ ਗਾਲੀ ਗਲੋਚ ਕੀਤੀ ਅੱਧਾ ਪੌਣਾ ਘੰਟਾ।
ਹਾਂਜੀ।
ਬਾਅਦ 'ਚ ਉਹ ਬੱਸ ਦੇ ਵਿੱਚ ਚੜ੍ਹ ਕੇ ਮੇਰੇ ਉਹਨਾਂ ਨੇ ਸੱਟਾਂ ਮਾਰੀਆਂ, ਮੇਰੀ ਦਸਤਾਰ ਲਾਹੀ, ਬੇਅਦਬੀ ਕੀਤੀ ਮੇਰੇ ਕੇਸਾਂ ਦੀ, ਥੱਲੇ ਸੁੱਟਿਆ।
ਠੀਕ ਹੈ ਜੀ।
ਜੇ ਸਟਾਫ ਮੇਰਾ ਮੇਰੇ ਨਾਲ ਨਾ ਹੁੰਦਾ ਵਿੱਚ ਮੁੰਡੇ, ਮੈਨੂੰ ਉਹਨਾਂ ਨੇ ਜੀ ਜਾਨੋਂ ਹੀ ਮਾਰ ਦੇਣਾ ਸੀ।
ਹਾਂਜੀ। ਕਿੰਨੇ ਕੁ ਜਾਣੇ ਸੀਗੇ ਜੀ?
ਉਹ ਘੱਟੋ ਘੱਟ ਜੀ 20 ਜਾਣੇ ਸੀਗੇ।
ਤੁਸੀਂ ਜਾਣਦੇ ਹੋ ਉਹਨਾਂ ਨੂੰ ਜਿਹਨਾਂ ਨੇ ਕੁੱਟਮਾਰ ਕੀਤੀ ਹੈ?
ਮੈਂ ਵੈਸੇ ਊਂ ਸ਼ਕਲਾਂ ਜਾਣਦਾ ਜੀ, ਊਂ ਨਹੀਂ ਆਪਾਂ ਉਹਨਾਂ ਨੂੰ ਜਾਣਦੇ ਜੀ।
ਅੱਛਾ, ਮੱਲੇ ਪਿੰਡ ਦੇ ਸੀਗੇ ਨੌਜਵਾਨ?
ਮੱਲੇ ਪਿੰਡ ਦੇ ਨੌਜਵਾਨ ਸੀਗੇ, ਨੌਜਵਾਨ ਸਾਰੇ ਸੀਗੇ ਜੀ।
ਨੌਜਵਾਨ ਸਾਰੇ ਮੱਲੇ ਪਿੰਡ ਦੇ ਕੁੱਟਮਾਰ? ਕੁੜੀ ਕਿੱਥੋਂ ਦੀ ਸੀ?
ਕੁੜੀ ਵੀ ਮੱਲੇ ਦੀ ਕੋਈ ਸੀਗੀ ਜੀ।
ਅੱਛਾ, ਕੁੜੀ ਵੀ ਮੱਲੇ ਦੀ ਕੋਈ ਸੀਗੀ।
ਹਾਂਜੀ ਹਾਂਜੀ।
ਅਤੇ ਹੁਣ ਤੁਸੀਂ ਪੁਲਿਸ ਦਰਖਾਸਤ ਦਿੱਤੀ ਹੈ ਕੋਈ?
ਪੁਲਿਸ ਦੇ ਮੈਂ ਕੱਲ੍ਹ 112 'ਤੇ ਦਰਖਾਸਤ ਦਿੱਤੀ ਜੀ ਠੂਰ ਥਾਣੇ 'ਚ।
ਹਾਂਜੀ।
ਅਤੇ ਪਹਿਲਾਂ ਅਸੀਂ ਉੱਥੇ ਠੂਰ ਗਏ, ਉਹਨਾਂ ਨੇ ਸਾਨੂੰ ਰੈਫਰ ਕਰਤਾ ਜਗਰਾਉਂ ਅਤੇ ਪਰਚਾ ਕਟਾਇਆ ਹਜੇ ਤੱਕ, ਪਰ ਸਾਡੇ ਕੋਲ ਕੋਈ ਪੁਲਿਸ ਮੁਲਾਜ਼ਮ ਪਹੁੰਚਿਆ ਨਹੀਂ ਗਾ।
ਹਾਂਜੀ। ਠੀਕ ਹੈ।
ਕਿੰਨੇ ਵਜੇ ਦੀ ਗੱਲ ਆ ਜੀ ਇਹ?
ਇਹ 6 ਕੁ ਵਜੇ ਦੀ ਗੱਲ ਆ ਜੀ ਕੱਲ੍ਹ ਸ਼ਾਮ ਦੀ।
ਸ਼ਾਮ 6 ਵਜੇ ਦੀ।
ਹਾਂਜੀ ਹਾਂਜੀ।
ਤੁਸੀਂ ਤੁਹਾਡੇ ਚੋਂ ਕਿੰਨੇ ਵਜੇ ਨਿਕਲੇ ਸੀ?
5:20 'ਤੇ ਜੀ।
ਤੇ ਮੱਲੇ ਕਿੰਨੇ ਵਜੇ ਪਹੁੰਚੇ ਸੀ?
ਮੱਲੇ ਅਸੀਂ ਮੰਨ ਲਓ ਵੀ 50-55 ਕੁ 'ਤੇ ਪਹੁੰਚ ਜਾਂਦੇ ਹਾਂ ਜੀ।
ਠੀਕ ਹੈ। ਤੇ ਜਦੋਂ ਜਦੋਂ ਤੁਹਾਡੀ ਗੱਡੀ ਨੂੰ ਰੋਕਿਆ ਗਿਆ, ਉਦੋਂ ਤੁਹਾਨੂੰ ਉਹਨਾਂ ਨੇ ਕੀ ਕਿਹਾ ਸੀ?
ਅਤੇ ਅੱਧਾ ਉਹ ਸਾਨੂੰ ਕਹਿੰਦੇ ਵੀ ਥੱਲੇ ਆ ਤੂੰ, ਸਾਡੀ ਕੁੜੀ ਨੂੰ ਗਾਲੀ ਗਲੋਚ। ਮੈਂ ਕਿਹਾ ਵੀ ਮੇਰੀਆਂ ਸਵਾਰੀਆਂ ਵਿੱਚ ਬੈਠੀਆਂ, ਜੇ ਮੈਂ ਕਿਸੇ ਨੂੰ ਕੁਛ ਊਚ ਨੀਚ ਕਹੀ ਹੋਵੇ ਵੀ ਮੇਰੀਆਂ ਵੀ ਸਵਾਰੀਆਂ ਗਵਾਹ ਬੈਠੀਆਂ, ਕੁੜੀਆਂ ਨਿੱਤ ਦੇ ਜਾਣ ਵਾਲੀਆਂ। ਮੈਨੂੰ ਜੀ ਸਵਾਰੀਆਂ ਸੀਗੀਆਂ ਜੀ 30-40 ਸਵਾਰੀਆਂ ਘੱਟੋ ਘੱਟ ਸਾਡੇ ਨਾਲ ਸੀਗੀਆਂ ਜੀ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਤੇ ਸਵਾਰੀਆਂ ਨੇ ਕੁਝ ਨਹੀਂ ਕਿਹਾ ਉਹਨਾਂ ਨੂੰ?
ਸਵਾਰੀਆਂ ਨੇ ਕਿਹਾ ਜੀ, ਉਹਨਾਂ ਨੇ ਉਲਟਾ ਉਹਨਾਂ ਨੂੰ ਵੀ, ਉਹ ਨਸ਼ੇ ਦੇ ਨਾਲ ਰੱਜੇ ਹੋਏ ਸੀ, ਉਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉਹਨਾਂ ਨੇ ਸਾਡੀਆਂ ਸਵਾਰੀਆਂ ਨੂੰ ਵੀ ਗਾਲਾਂ ਗਲੋਚ ਕੀਤੀਆਂ।
ਹੂੰ।
ਸਵਾਰੀਆਂ ਗਵਾਹੀ ਦਿੰਦੀਆਂ ਇਸ ਚੀਜ਼ ਦੀ?
ਸਵਾਰੀਆਂ ਗਵਾਹੀ ਦਿੰਦੀਆਂ, ਉਹ ਮੁੰਡੇ ਕੋਲ ਵੀਡੀਓ ਹੈਗੀ ਆ, ਮੈਂ ਤੁਹਾਨੂੰ ਦਿਖਾ ਸਕਦਾ ਹਾਂ।
ਵੀਡੀਓ ਸੈਂਡ ਕਰ ਦਿਓ ਸਾਨੂੰ।
ਹਾਂ, ਕਰ ਦੇਣਾ। ਇੱਕ ਮੇਰੀ ਚੈਨੀ ਸੀਗੀ 1 ਤੋਲੇ ਦੀ ਅਤੇ ਕੈਸ਼ ਬੈਗ ਮੇਰਾ ਰਾਜੂ ਕੱਢ ਕੇ ਦਿਖਾ ਵੀਰ ਬਣ ਕੇ, ਉਹ ਵੀ ਖਿੱਚਣ ਦੀ ਕੋਸ਼ਿਸ਼ ਕੀਤੀ, ਉਹ ਕੈਸ਼ ਮੇਰਾ ਮੈਨੂੰ ਨਹੀਂ ਪਤਾ ਵੀ ਕਿੱਥੇ ਲੈ ਗਏ ਉਹ ਨਾਲ ਲੈ ਗਏ
ਹਾਂਜੀ।
ਕੈਸ਼ ਸਾਰਾ ਹੀ ਖੋਲ੍ਹਿਆ?
ਨਾਲ। ਕੈਸ਼ ਖੋਹ ਲਿਆ ਜੀ ਮੇਰਾ, ਝੋਲਾ ਮੇਰਾ ਪਾਟਿਆ ਹੋਇਆ।
ਚੈਨੀ ਸੋਨੇ ਦੀ ਕਿ ਚਾਂਦੀ ਦੀ ਜੀ?
ਸੋਨੇ ਦੀ ਸੀਗੀ ਜੀ ਅੱਧੇ ਤੋਂ 1 ਤੋਲੇ ਦੀ।
ਜੀ। ਠੀਕ ਹੈ।
ਅਤੇ ਉਹ ਮੇਰੀ ਟੀ ਸ਼ਰਟ ਪਈ ਆ ਵਰਦੀ ਵਾਲੀ ਅਤੇ ਕੱਪੜੇ ਉਹ ਮੇਰੇ ਸਾਰੇ ਪਾੜ ਤੇ ਉਹਨਾਂ ਨੇ, ਜਾਣੀ ਮੇਰੀ ਵਰਦੀ ਨੂੰ ਹੱਥ ਪਾਇਆ, ਕੇਸਾਂ ਦੀ ਬੇਅਦਬੀ ਕੀਤੀ ਆ।
ਠੀਕ ਹੈ ਜੀ। ਹਾਂਜੀ।
ਆਹ ਮੇਰਾ ਕੈਸ਼ ਬੈਗ ਆ ਜੀ।
ਅੱਛਾ, ਸਾਰਾ ਖਿੱਚ ਧੂ ਜੋ ਹੈਗਾ ਜੀ।
ਹਾਂਜੀ, ਇਹ ਸਾਰਾ ਕੁਝ ਖਿੱਚ ਧੂਚ ਹੋਇਆ ਗਾ।
ਹੂੰ ਹੂੰ।
ਟੀ ਸ਼ਰਟ ਕੱਢੀ, ਸਰਕਾਰੀ ਕੈਸ਼ ਸੀਗਾ ਜੀ ਉਹਦੇ ਵਿੱਚ। ਅਤੇ ਬੱਸ ਦਾ ਟਾਈਮ ਮਿਸ ਹੋਇਆ ਚੰਡੀਗੜ੍ਹ ਦਾ ਅੱਜ ਸਵੇਰੇ।
ਅੱਛਾ ਜੀ, ਠੀਕ।
ਆਹ ਮੇਰੀ ਵਰਦੀ ਹੈ ਜੀ।
ਕਿਸੇ ਵੀ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਹੁਣ?
ਪਹੁੰਚ ਕੱਲ੍ਹ ਆਏ ਸੀਗੇ ਸ਼ਾਮ ਨੂੰ, ਹੁਣ ਬਿਆਨ ਲੈਣ ਨਹੀਂ ਆਇਆ ਕੋਈ ਹਜੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਦਾਖਲ ਹੋਇਆ ਨੂੰ?
ਮੈਂ ਰਾਤ ਦਾ ਆਇਆ ਹੋਇਆ ਜੀ।
ਰਾਤ ਦੇ ਦਾਖਲ ਹੋਏ।
ਹਾਂਜੀ ਹਾਂਜੀ ਹਾਂਜੀ, ਕੱਟੀ ਹੈ।
MLR ਕੱਟੀ ਗਈ ਹੈ? ਵੀਰ ਜੀ, ਜਿਹੜੇ ਤੁਹਾਡੇ ਮੁਲਾਜ਼ਮ ਦੇ ਕੰਡਕਟਰ ਦੇ ਜਿਹੜੀ ਮੱਲੇ ਵਿੱਚ ਕੁੱਟਮਾਰ ਹੋਈ ਆ, ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਇਹ ਕੀ ਤੁਹਾਡੇ ਮੁਲਾਜ਼ਮ ਸੁਰੱਖਿਅਤ ਹੈ ਜਾਂ ਨਹੀਂ?
ਬਿਲਕੁਲ ਜੀ, ਸਾਡੇ ਜਿਹੜੇ ਮੁਲਾਜ਼ਮ ਆ ਇਕੱਲੇ ਇਕੱਲੇ ਜਾਂਦੇ ਆ। ਅੱਜ ਦੇ ਹਾਲਾਤਾਂ ਦੇ ਵਿੱਚ ਸਾਡਾ ਜਿਹੜਾ ਮੁਲਾਜ਼ਮ ਆ ਉਹ ਬਿਲਕੁਲ ਵੀ ਸੁਰੱਖਿਅਤ ਨਹੀਂ ਹੈਗਾ। ਕੱਲ ਦੀ ਜਿਹੜੀ ਘਟਨਾ ਹੋਈ ਆ ਉਹਦੇ ਵਿੱਚ ਕਾਰਨ ਸਿਰਫ ਇੱਕ ਮੁੰਡੇ ਨੂੰ ਟਿਕਟ ਲੈਣ ਨੂੰ ਕਿਹਾ, ਜਿਹਦੇ ਤੇ ਤਕਰਾਰ ਹੋਈ ਤੇ ਉਹਨਾਂ ਨੇ ਜਾ ਕੇ ਇੱਥੇ ਜਿਹੜਾ ਤੁਹਾਡੇ ਸਾਹਮਣੇ ਆ ਵੀ ਘੱਟੋ ਘੱਟ 50-60 ਜਾਣੇ ਰਲ ਕੇ ਉੱਥੇ ਜਾ ਕੇ ਸਾਡੇ ਕੰਡਕਟਰ ਦੀ ਆ ਕੁੱਟਮਾਰ ਕੀਤੀ ਆ, ਜੋ ਕਿ ਨਜਾਇਜ਼ ਆ। ਅਸੀਂ ਤਾਂ ਹੁਣ ਇਕੱਲੇ ਇਕੱਲਿਆਂ ਨੇ ਰੂਟ ਤੇ ਡਿਊਟੀ ਕਰਨੀ ਆ। ਜੇ ਇਸ ਤਰ੍ਹਾਂ ਸਾਡੇ ਨਾਲ ਹੋਣ ਲੱਗਿਆ ਤਾਂ ਜਿਹੜੇ ਸਾਡੇ ਕੰਡਕਟਰ ਡਰਾਈਵਰ ਆ ਡਿਊਟੀ ਸਹਿਮ ਦੇ ਵਿੱਚ ਕਰਨਗੇ। ਇਹ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਜੀ ਦਾ।
ਤੁਹਾਡੇ ਆਫੀਸਰ ਸਾਹਿਬਾਨ ਇਸ ਸੰਬੰਧ ਵਿੱਚ ਕੀ ਕਰ ਰਹੇ ਆ?
ਆਫੀਸਰ ਸਾਹਿਬ ਦੇ ਧਿਆਨ ਵਿੱਚ ਲਿਆਤਾ ਵਾ, ਉਹਨਾਂ ਨੇ ਇਹੀ ਗੱਲ ਕਹੀ ਆ ਵੀ ਪੁਲਿਸ ਨਾਲ ਤਾਲਮੇਲ ਕਰੋ ਤੁਸੀਂ ਵੀ, ਤੇ ਉਹ ਵੀ ਸਾਡੇ ਤਾਲਮੇਲ ਕਰ ਰਹੇ ਆ ਵੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਕਰਵਾਉਣੀ ਆ।
ਤੇ ਜਿਹੜੀ ਉਹਨਾਂ ਦੀ ਕੁੱਟਮਾਰ ਹੋਈ ਆ, ਉਹ ਮੁਲਾਜ਼ਮ ਜਿਹੜਾ ਤੁਹਾਡਾ ਮੁਲਾਜ਼ਮ ਹੈ, ਉਹ ਕਿੰਨੀ ਦੇਰ ਤੋਂ ਉਸ ਰੂਟ ਤੇ ਚੱਲਦਾ ਆ ਰਿਹਾ?
ਉਹ ਜੀ ਘੱਟ ਤੋਂ ਘੱਟ ਬਾਹਲਾ ਨਹੀਂ ਤਾਂ 6 7 7 8 ਸਾਲ ਹੋ ਗਏ, 8 ਸਾਲ ਦੇ ਕਰੀਬ ਹੋ ਗਏ ਉਹ ਰੂਟ ਤੇ ਚੱਲਦੇ ਨੂੰ। ਅੱਜ ਤੱਕ ਉਹਦੀ ਇੱਕ ਵੀ ਸ਼ਿਕਾਇਤ ਨਹੀਂ ਡਿਪੂ ਦੇ ਵਿੱਚ ਜਾਂ ਟਾਈਮ ਮਿਸ ਕਰਨ ਦੀ ਜਾਂ ਕਿਸੇ ਨਾਲ ਲੜਨ ਦੀ। ਬਹੁਤ ਹੀ ਨਿਮਰਤਾ ਵਾਲਾ ਉਹ ਬੰਦਾ ਜਿਹੜਾ ਸਾਡਾ, ਜਿਹਦੀ ਉਹਨਾਂ ਨੇ ਕੁੱਟਮਾਰ ਕੀਤੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਪਾਲ ਸਿੰਘ ਆ ਜੀ।
ਜੀ।
ਉਹ ਆਪਣੀ ਆ। ਵੀਰੇ, ਤੁਹਾਡੀ ਜਥੇਬੰਦੀ ਦਾ ਬੰਦਾ ਉਹ ਜਿਹਦੀ ਕੁੱਟਮਾਰ ਹੋਈ ਆ, ਤੁਸੀਂ ਕੀ ਕਰਨਾ ਚਾਹੁੰਦੇ ਹੋ ਹੁਣ ਉਹਦੇ ਸੰਬੰਧ ਵਿੱਚ ਕੀ ਕਰੋਗੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਕੰਮ ਕੀਤਾ ਉਹਨਾਂ ਨੇ ਬਹੁਤ ਗਲਤ ਕੀਤਾ ਵਾ, ਤੇ ਜਿਹੜੀ ਰਾਤ ਨੂੰ ਵੀ ਉੱਥੇ ਮੁਲਾਜ਼ਮ ਗਏ ਸੀ, ਮੁਲਾਜ਼ਮਾਂ ਨੇ ਰਾਤ ਕੋਈ ਉੱਥੇ ਬਿਆਨ ਨਹੀਂ ਸੀ ਲਏ। ਮੁਲਾਜ਼ਮ ਗੱਡੀ ਆਪਦੇ ਨਾਲ ਜਿਹੜੀ ਠੂਰ ਥਾਣੇ 'ਚ ਲੈ ਗਏ ਸੀਗੇ। ਜਿਹੜੀ ਸਾਡੀ ਬੱਸ ਵੀ ਆ ਉਹ ਇਸ ਟਾਈਮ ਠੂਰ ਹੀ ਖੜੀ ਆ। ਤੇ ਮੁਲਾਜ਼ਮਾਂ ਨੂੰ ਅਸੀਂ ਵੀ ਕਿਤੇ ਜੀਐਮ ਸਾਹਿਬ ਨੂੰ ਦੱਸਿਆ ਗਿਆ, ਜੀਐਮ ਸਾਹਿਬ ਦੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਸਾਨੂੰ ਆ ਕੇ ਮਿਲੋ ਵੀ ਅਸੀਂ ਕਾਰਵਾਈ ਕਰਦੇ ਆ। ਜਿਹਦੇ ਸੰਬੰਧ 'ਚ ਅਸੀਂ ਹੁਣ ਠੂਰ ਥਾਣੇ ਜਾ ਰਹੇ ਆ। ਜੇ ਨਾ ਕੋਈ ਕਾਰਵਾਈ ਹੋਈ ਤਾਂ ਸਾਨੂੰ ਮਜਬੂਰਨ ਜਿਹੜੇ ਚੌਂਕ ਬੰਦ ਕਰਨੇ ਪੈਣੇ ਆ। ਤੇ ਅੱਜ ਜਿਹੜੀ ਤੁਹਾਨੂੰ ਪਤਾ ਹੀ ਹੋਊ ਵੀ ਕੱਲ ਨੂੰ ਰੈਲੀ ਆ ਅਮਰਗੜ੍ਹ ਆਮ ਆਦਮੀ ਪਾਰਟੀ ਦੀ, ਉਹਦੇ 'ਚ ਅਸੀਂ ਜਿਹੜੇ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਬੰਦਿਆਂ ਦੀਆਂ, ਅਸੀਂ ਉਹ ਰੈਲੀ 'ਚੋਂ ਜਾਣਾ ਨਹੀਂਗਾ। ਜੇ ਸਾਡੇ ਬੰਦਿਆਂ ਲਈ ਅਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਉਹ ਰੈਲੀ ਤੋਂ ਵੀ ਮਨਾ ਕਰਾਂਗੇ। ਜਵਿੰਦਰ ਸਿੰਘ, ਮੈਂ ਪਨਬੱਸ ਯੂਨੀਅਨ 'ਚ ਸਹਾਇਕ ਕੈਸ਼ੀਅਰ ਹਾਂ ਜੀ।
ਠੀਕ।
ਉਹ ਵੀ ਮੰਨ ਲਓ ਜੇ ਮਾਮਲਾ ਹੋਇਆ ਬਹੁਤ ਹੀ ਨਿੰਦਕ ਹੈ, ਕਿਉਂਕਿ ਲੋਕਾਂ ਦੀ ਸੇਵਾ ਦੇ ਖਾਤਰ ਅਸੀਂ ਦਿਨ ਰਾਤ ਹੈ ਜਿਹੜੀ ਮੰਨ ਲਓ ਬੱਸਾਂ ਚਲਾਉਂਦੇ ਹਾਂ, ਪਰ ਜੇ ਲੋਕ ਹੀ ਸਾਡੇ ਮੰਨ ਲਓ ਦੁਸ਼ਮਣ ਹੋ ਗਏ ਜਾਂ ਸਾਨੂੰ ਕੋਈ ਮਹਿਫੂਜ਼ ਹੀ ਨਹੀਂ ਹੈ ਜਾਂ ਕੋਈ ਸੁਰੱਖਿਆ ਨਹੀਂ ਹੈ ਸਾਡੀ, ਤਾਂ ਫਿਰ ਉਹਦੇ ਵਿੱਚ ਯਾਨੀ ਕਿ ਟੋਟਲ ਦਾ ਟੋਟਲ ਸਾਨੂੰ ਇਹ ਲੱਗਦਾ ਕਿ ਮੰਨ ਲਓ ਫਿਰ ਇਸ ਤੋਂ ਬਾਅਦ ਲੋਕਾਂ ਦਾ ਹੀ ਨੁਕਸਾਨ ਹੈ, ਕਿਉਂਕਿ ਸਾਨੂੰ ਕਿ ਜ਼ਿਆਦਾ ਫਿਰ ਬੱਸ ਸੇਵਾ ਆਪਦੀ ਬੰਦ ਕਰਨੀ ਪੈਣੀ ਉਸ ਪਿੰਡ ਦੇ ਵਿੱਚੋਂ, ਕਿਉਂਕਿ ਪਹਿਲਾਂ ਵੀ ਪ੍ਰਾਈਵੇਟ ਗੱਡੀ ਦੇ ਨਾਲ 62 ਗੱਡੀ ਹੈ ਜਿਹੜੀ ਪ੍ਰਾਈਵੇਟ ਹੈ, ਉਹ ਇਹ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਬੰਦਿਆਂ ਨੇ ਹੀ ਉਹਨਾਂ ਨੂੰ ਮੰਨ ਲਓ ਵੀ ਉਹਨਾਂ ਦਾ ਨੁਕਸਾਨ ਕੀਤਾ ਔਰ ਉਹਨਾਂ ਦੇ ਵਿਰੁੱਧ FIR ਉਦੋਂ ਵੀ ਹੋਈ ਸੀ, ਪਰ ਹਜੇ ਤੱਕ ਕੋਈ ਵੀ ਮਤਲਬ ਕੋਈ ਠੋਸ ਕਾਰਵਾਈ ਹੈ ਜਿਹੜੀ ਉਹ ਨਹੀਂ ਹੋਈ ਉਹਨਾਂ ਦੇ ਪ੍ਰਤੀ।
ਰਾਜੂ, ਤੇਰੇ ਕੋਲ ਉਹ ਵੀਡੀਓ ਹੈਗੀ ਆ ਕੱਲ੍ਹ ਵਾਲੀ ਕੁੜਨ ਵਾਲੀ?
ਅਗਰ ਠੋਸ ਕਾਰਵਾਈ ਹੋ ਜਾਂਦੀ ਤਾਂ ਅੱਜ ਇਹ ਹੋ ਸਕਦਾ ਸੀਗਾ ਕਿ ਅੱਜ ਇਹ ਜਿਹੜਾ ਰੋਡਵੇਜ ਕਰਮਚਾਰੀ ਦੇ ਨਾਲ ਜੋ ਇਹ ਹਮਲਾ ਹੋਇਆ, ਇੱਕ ਜਾਨਲੇਵਾ ਹਮਲਾ ਜਿਹੜਾ ਹੋਇਆ, ਤਾਂ ਇਹ ਸ਼ਾਇਦ ਨਾ ਹੁੰਦਾ। ਪਰ ਪ੍ਰਸ਼ਾਸਨ ਨੂੰ ਇਹ ਕਹਾਂਗੇ, ਪ੍ਰਸ਼ਾਸਨ ਨੂੰ ਪਲੱਸ ਸਾਡਾ ਜਿੰਨੇ ਵੀ ਮੰਨ ਲਓ ਵੀ ਸਾਡੇ ਮਹਿਕਮੇ ਦੇ ਪ੍ਰਤੀ ਅਸੀਂ ਇਹ ਕਹਾਂਗੇ ਕਿ ਬੰਦੇ ਸੇਫ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਘਟਨਾਵਾਂ ਪਤਾ ਨਹੀਂ ਹੁਣ ਉਹਨਾਂ ਦਾ ਕੀ ਖਾਧਾ ਪੀਤਾ ਸੀਗਾ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਅਗਰ ਸਾਡੇ ਕਰਮਚਾਰੀ ਵਿੱਚ ਉਹਦੇ ਨਾ ਹੁੰਦੇ, 10-15 ਬੰਦੇ ਸਾਡੇ ਆਪਦੇ ਵੀ ਸੀਗੇ ਸਟਾਫ ਦੇ, ਉਹ ਅਗਰ ਉਹ ਨਾ ਹੁੰਦੇ ਤਾਂ ਕੱਲ ਹੋ ਸਕਦਾ ਸੀ ਵੀ ਇਸ ਕਰਮਚਾਰੀ ਸਾਡੇ ਦੀ ਜਾਨ ਵੀ ਜਾ ਸਕਦੀ ਸੀ।
ਤੁਹਾਡੇ ਜਥੇਬੰਦੀਆਂ ਦਾ ਅਗਲਾ ਕੀ ਰੋਲ ਹੋਊਗਾ, ਮੰਨ ਕੇ ਚਲੋ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ?
ਜਥੇਬੰਦੀਆਂ ਸਾਡਾ ਰੋਲ ਹੈ ਜੀ, ਅਸੀਂ ਇੱਕ ਵਾਰੀ ਸਾਰਾ ਜਾਣੂ ਕਰਵਾਤਾ ਹੈ ਪ੍ਰਸ਼ਾਸਨ ਨੂੰ ਵੀ, SHO ਸਾਹਿਬ ਨੂੰ, ਸਾਰਿਆਂ ਨੂੰ। ਅਗਰ ਉਹ ਬੰਦੇ ਫੜੀ ਦੇ 4 ਵਜੇ ਤੱਕ ਤਾਂ ਠੀਕ ਹੈ, ਨਹੀਂ ਤਾਂ 4 ਵਜੇ ਤੋਂ ਬਾਅਦ ਫਿਰ ਕੋਈ ਸਖਤ ਐਕਸ਼ਨ ਲਵਾਂਗੇ।
ਤੁਹਾਡੇ ਸਰਕਾਰੀ ਬੱਸਾਂ ਦੇ ਜਿਹੜੇ ਮੁਲਾਜ਼ਮਾਂ ਨੂੰ ਕੁੱਟਮਾਰ ਹੋ ਰਹੀ ਆ, ਜਿਵੇਂ ਹੁਣ ਤੁਹਾਡੇ ਇਹ ਜਗਰਾਉਂ ਡਿਪੂ ਦੇ ਬੰਦੇ ਨੂੰ ਹੋਈ ਆ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਸੰਬੰਧ ਵਿੱਚ?
ਇਸ ਬਾਰੇ ਬਹੁਤ ਇਹ ਗਲਤ ਕੰਮ ਹੋਇਆ ਵਾ। ਕੋਈ ਵੀ ਸਰਕਾਰੀ ਮੁਲਾਜ਼ਮ ਨਾਲ ਕੁੱਟਮਾਰ ਬਿਲਕੁਲ ਨਹੀਂ ਕਰਨੀ ਚਾਹੀਦੀ। ਜੇ ਕਿਸੇ ਨੂੰ ਕੋਈ ਲੱਗਦਾ ਸੀ ਕੋਈ ਗਲਤ ਗੱਲਬਾਤ ਹੋਈ ਸੀ ਤਾਂ ਉਹਨਾਂ ਨੂੰ ਸਾਡੇ ਦਫ਼ਤਰ ਆ ਕੇ ਗੱਲਬਾਤ ਕਰਦੇ, ਪਰ ਉਹਨਾਂ ਨੇ ਨਿਰੇ ਪੂਰੀ ਗੁੰਡਾਗਰਦੀ ਕੀਤੀ ਹੈ। ਸਾਡੇ ਮੁਲਾਜ਼ਮ ਨਾਲ ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀਗੇ। ਜੇਕਰ ਸਾਡੇ ਬਾਕੀ ਮੁਲਾਜ਼ਮ ਵਿੱਚ ਨਾ ਹੁੰਦੇ ਤਾਂ ਉਹਨਾਂ ਨੇ ਇਹ ਧਾਰ ਕੇ ਆਏ ਸੀ ਇਹਦਾ ਜਾਨੀ ਨੁਕਸਾਨ ਕਰਨਾ।
ਮਤਲਬ ਕਿ ਤੁਹਾਡੇ ਹੁਣ ਸਰਕਾਰੀ ਮੁਲਾਜ਼ਮ ਮਹਿਫੂਜ਼ ਨਹੀਂ ਹੈਗੇ?
ਨਹੀਂ, ਇਸ ਸਮੇਂ ਪ੍ਰਸ਼ਾਸਨ ਦੀ ਬਿਲਕੁਲ ਫੇਲੀਅਰ ਹੋ ਚੁੱਕਿਆ ਵਾ, ਕੋਈ ਸੁਣਵਾਈ ਨਹੀਂ ਕਿਤੇ ਹੈਗੀ। ਕੱਲ੍ਹ ਦੀ ਸ਼ਾਮ ਦੀ ਇਹਨਾਂ ਨੇ ਦਰਖਾਸਤ ਦਿੱਤੀ ਵੀ ਆ, ਹਜੇ ਤੱਕ ਉਹ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ, ਕਿਸੇ ਨੂੰ ਨਹੀਂ ਪੁੱਛਿਆ ਗਿਆ।
GM ਸਾਹਿਬ ਦੀ ਨੌਲੇਜ ਆ ਗਿਆ ਇਹ?
ਇਹ ਅਫਸਰਾਂ ਦੇ ਉੱਚ ਅਫਸਰਾਂ ਦੇ ਵੱਲੋਂ ਦੇ ਇਹਨਾਂ ਵੱਲੋਂ ਵਰਕਰ ਵੱਲੋਂ ਧਿਆਨ ਲਿਆਂਦਾ ਜਾ ਚੁੱਕਾ ਹੈ।
ਲਿਆਂਦਾ ਗਿਆ?
ਹਾਂਜੀ।
ਅਫਸਰਾਂ ਨੇ ਕੀ ਕਹਿ ਰਿਹਾ ਹੁਣ ਕਾਰਵਾਈ ਕਰਾਉਣ ਨੂੰ?
ਉਹ ਅੱਗੇ ਕਾਰਵਾਈ ਉਹਨਾਂ ਨੂੰ ਚੱਲ ਰਹੀ ਹੈ।
ਚੱਲ ਰਹੀ ਹੈ।
ਹਾਂਜੀ।
ਅਸੀਂ ਉਸ ਟਾਈਮ
ਹਾਂਜੀ, ਨਾਲ ਸੀਗੇ, ਛਡਾਉਣ ਸੀ ਸਾਡੇ ਮੇਰੇ ਵੀ ਸ਼ਰਟ ਪਾੜ ਗਈ ਜੀ ਉਹ ਤੇ ਗਾਲੀ ਗਲੋਚ ਕੀਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਹੀ ਅੱਧਾ ਘੰਟਾ ਲੜਾਈ ਚੱਲਦੀ ਰਹੀ ਜੀ।
ਠੀਕ ਹੈ ਜੀ।
ਬਹੁਤ ਯਾਨੀ ਕਿ ਮਾਰ ਕੁੱਟ ਕਰਕੇ ਗਏ ਜੀ। ਕੈਸ਼ ਵੀ ਖੋਹ ਕੇ ਲੈ ਗਏ ਜੀ।
ਤੇ ਤੁਹਾਨੂੰ ਛੁਡਾਉਣ ਵਾਲਾ ਹੈ ਨਹੀਂ ਸੀ ਕੋਈ?
ਛਡਾਉਣ ਵਾਲੇ ਪਿੰਡ ਵਾਲੇ ਕੋਈ ਨਹੀਂ ਆਇਆ ਜੀ ਤੇ ਬਾਕੀ ਸਾਰੇ ਕੁੱਟਣ ਵਾਲੇ ਹੀ ਸੀ, ਅਸੀਂ ਸੀ ਸਟਾਫ ਦੇ ਜਿਹੜੇ ਚਾਰ ਪੰਜ ਜਾਣੇ ਸੀਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਤੇ ਸਵਾਰੀਆਂ ਨੇ ਕੀ ਪੱਖ ਰੱਖਿਆ ਕਿ ਬੰਦੇ ਬਾਰੇ ਕੀ ਬੋਲੇ ਬੰਦੇ?
ਸਵਾਰੀ ਕੋਈ ਸਵਾਰੀ ਸਹੀ ਕਹਿੰਦੇ ਸੀ ਵੀ ਇਹ ਬੰਦੇ ਗਲਤ ਆ ਜੀ, ਜਿਹੜੇ ਕੁੜੀ ਮੁੰਡਾ ਚੜੇ ਸੀਗੇ ਜੀ ਤੇ ਉਹੀ ਗਲਤ ਆ, ਸਵਾਰੀਆਂ ਨੇ ਸਾਰਿਆਂ ਨੇ ਬਿਆਨ ਦਿੱਤੇ ਜੀ।
ਜੀ। ਹਾਂਜੀ ਹਾਂਜੀ। ਇੱਕੋ ਪਿੰਡ ਦੇ ਸੀਗੇ ਜੀ ਉਹ?
ਇੱਕੋ ਪਿੰਡ ਦੇ ਸੀਗੇ ਜੀ, ਮੱਲੇ ਪਿੰਡ ਦੇ ਸੀ।
ਕਿਹੜੇ ਪਿੰਡ ਦੇ ਸੀਗੇ? ਅੱਛਾ, ਮੱਲੇ ਪਿੰਡ ਦੇ ਦੋਨੇ ਸੀਗੇ ਉਹ।
ਹਾਂਜੀ।